ਗੁਰਾਇਆ ਦੇ ਸੰਧੂ ਕੰਪਲੈਕਸ ਵਿਖੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਾਇਆ ਬਲੱਡ ਸੇਵਾ ਵੱਲੋਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਦਾਣਾ ਮੰਡੀ ਗੁਰਾਇਆ, ਗੁਰਾਇਆ ambulance welfare society, rotary club Goraya, lion club Goraya, ਬੁੱਢਾ ਦਲ ਫੁੱਟਬਾਲ ਕਲੱਬ ਗੁਰਾਇਆ ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਲਗਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਾਇਆ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ ਨੇ ਦੱਸਿਆ ਕਿ ਗੁਰਾਇਆ ਦੇ ਸੰਧੂ ਕੰਪਲੈਕਸ 'ਚ ਖੂਨਦਾਨ ਕੈਂਪ ਲਗਵਾਇਆ ਗਿਆ ਹੈ, ਜਿਸ ਵਿੱਚ ਕੁੱਲ 58 ਖੂਨਦਾਨੀਆਂ ਨੇ ਖੂਨਦਾਨ ਕੀਤਾ। ਉਨ੍ਹਾਂ ਦੱਸਿਆ ਕਿ ਇਸ ਖੂਨਦਾਨ ਕੈਂਪ ਨੂੰ ਗੁਰਾਇਆ ਸ਼ਹਿਰ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨਾਲ-ਨਾਲ ਸ਼ਹਿਰ ਵਾਸੀਆਂ, ਸਮਾਜ ਸੇਵੀ ਸੰਸਥਾਵਾਂ, ਨਗਰ ਕੌਂਸਲ ਗੁਰਾਇਆ ਦੇ ਸਮੁੱਚੇ ਕੌਂਸਲਰ ਵੱਲੋਂ ਵੀ ਭਰਪੂਰ ਸਹਿਯੋਗ ਮਿਲਿਆ, ਜਿਸ ਨਾਲ ਇਹ ਖੂਨਦਾਨ ਕੈਂਪ ਸੰਪੂਰਨ ਹੋ ਪਾਇਆ ਹੈ। ਇਸ ਮੌਕੇ ਹਰਪਾਲ ਕੌਰ ਬਰੌਨ ਕੁੜੀ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਖੂਨਦਾਨ ਇੱਕ ਮਹਾਂਦਾਨ ਹੈ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਛੱਡ ਕੇ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕੇ। ਉਨ੍ਹਾਂ ਕਿਹਾ ਕਿ ਕੁਲਵਿੰਦਰ ਸਿੰਘ ਸੰਧੂ ਬਹੁਤ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇੱਕ ਨੇਕ ਉਪਰਾਲਾ ਕੀਤਾ ਹੈ। ਇਸ ਮੌਕੇ ਕੁਲਵਿੰਦਰ ਸਿੰਘ ਸੰਧੂ ਨੇ ਖੂਨਦਾਨ ਕੈਂਪ ਵਿੱਚ ਪਹੁੰਚੇ ਸਾਰਿਆਂ ਦਾ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਸਾਰਿਆਂ ਦੀ ਮਿਹਨਤ ਸਦਕਾ ਹੀ ਇਹ ਖੂਨਦਾਨ ਕੈਂਪ ਸੰਪੂਰਨ ਹੋਇਆ ਹੈ।
ਅੱਜ ਸੰਧੂ ਕੰਪਲੈਕਸ ਵਿਖੇ ਜਿਹੜਾ ਸਾਡੇ ਵੀਰ ਕੁਲਵਿੰਦਰ ਸੰਧੂ ਜੀ, ਜਿਨ੍ਹਾਂ ਨੇ ਅੱਜ ਨੇਕ ਉਪਰਾਲਾ ਕਰਕੇ ਬਲੱਡ ਡੋਨੇਸ਼ਨ ਦਾ ਕੈਂਪ ਜਿਹੜਾ ਆਰਗੇਨਾਈਜ਼ ਕਰਾਇਆ, ਉਹਦੇ ਵਿੱਚ ਅੱਜ 58 ਖੂਨਦਾਨੀਆਂ ਨੇ ਖੂਨਦਾਨ ਕੀਤਾ ਔਰ ਜਲੰਧਰ ਦੀ ਦੁਆਬਾ ਹਸਪੀਟਲ ਦੀ ਟੀਮ ਹੈ ਜਿਹੜੀ, ਉਹਨਾਂ ਨੇ ਬਲੱਡ ਇਕੱਤਰ ਕੀਤਾ। ਸ਼ਹਿਰ ਦੀਆਂ ਜਿੱਥੇ ਰਾਜਨੀਤਿਕ, ਧਾਰਮਿਕ ਔਰ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ, ਜਿਹੜੇ ਉਹਨਾਂ ਦੇ ਮੁਖੀ ਆ, ਉਹ ਇੱਥੇ ਆਏ ਨੇ ਔਰ ਸਾਰੇ ਡੋਨਰਾਂ ਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ ਸਾਰਿਆਂ ਨੇ ਔਰ ਹੌਸਲਾ ਅਫਜ਼ਾਈ ਕੀਤੀ ਹੈ। ਮੈਂ ਆਪਣੀ ਟੀਮ ਗੁਰਾਇਆ ਬਲੱਡ ਸੇਵਾ ਔਰ ਖਾਸ ਕਰ ਸਾਡੇ ਵੀਰ ਸੰਧੂ ਜੀ, ਜਿਨ੍ਹਾਂ ਦੀ ਬੇਟੀ ਦੇ ਜਨਮ ਦਿਨ ਤੇ ਅੱਜ ਅਸੀਂ ਇਹ ਕੈਂਪ ਦਾ ਆਯੋਜਨ ਕੀਤਾ, ਨਾਲ ਨਾਲ ਇਹਦਾ ਜਿਹੜਾ ਕੈਂਪ ਹੈਗਾ ਇਹ ਡੈਡੀਕੇਟ ਕੀਤਾ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ, ਜਿਹੜਾ ਕਿ ਅੱਗੇ ਆ ਰਿਹਾ। ਸੋ ਮੈਂ ਜਿੰਨੇ ਵੀ ਖੂਨਦਾਨੀ ਵੀਰ ਸਾਡੇ ਭੈਣਾਂ ਜਿਨ੍ਹਾਂ ਨੇ ਅੱਜ ਦੇ ਦਿਨ ਬਲੱਡ ਡੋਨੇਟ ਕੀਤਾ, ਮੈਂ ਧੰਨਵਾਦ ਕਰਦਾ ਔਰ ਅਗਾਂਹ ਤੋਂ ਵੀ ਆਸ ਕਰਦਾ ਕਿ ਇੱਦਾਂ ਹੀ ਸਾਡੇ ਨਾਲ ਸਹਿਯੋਗ ਕਰਦੇ ਰਹੋਗੇ। ਆਓ ਇਸ ਬਲੱਡ ਡੋਨੇਸ਼ਨ ਕੈਂਪ ਤੋਂ ਸਿੱਖਿਆ ਲੈਂਦੇ ਹੋਏ ਹੋਰ ਅੱਗੇ ਵਧੀਏ, ਖੂਨਦਾਨ ਦੀ ਮੁਹਿੰਮ ਨੂੰ ਹੋਰ ਅੱਗੇ ਤੋਰੀਏ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈ ਤਾਂ ਕਿਹਾ ਜਾਂਦਾ ਹੈ ਕਿਉਂਕਿ ਲੋੜਵੰਦਾਂ ਦੇ ਕੰਮ ਆਉਂਦਾ। ਇੱਕ ਸਾਡੇ ਸਰੀਰ ਦਾ ਜਿਹੜਾ ਅੰਗ ਜਿਹੜਾ ਦੂਜੇ ਦੇ ਨਾਲ ਦੂਜੇ ਨੂੰ ਚੜ੍ਹ ਕੇ ਕਿਸੇ ਦੀ ਜ਼ਿੰਦਗੀ ਬਚਾਉਂਦਾ, ਸੋ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ, ਕਿਉਂਕਿ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਇਹ ਜਿਹੜਾ ਦਾਨ ਹੈ ਇਹ ਕੀਤਾ ਜਾਂਦਾ ਔਰ ਇਸ ਖੂਨ ਦੇ ਉੱਤੇ ਕਿਸੇ ਵੀ ਧਰਮ, ਕਿਸੇ ਜਾਤ ਦਾ ਲੈਬਲ ਨਹੀਂ ਲੱਗਿਆ ਹੁੰਦਾ। ਸੋ ਜੇ ਸੋਚਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਮਨੁੱਖਤਾ ਦੀ ਸੇਵਾ ਦਾ ਸੱਚਾ ਧਰਮ ਦਾ ਖੂਨਦਾਨ ਹੈ। ਸੋ ਆਓ ਇਸ ਮਿਸ਼ਨ ਨਾਲ ਜੁੜੀਏ, ਜਿਉਂਦੇ ਜੀ ਖੂਨਦਾਨ ਕਰੀਏ, ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਐਂਡ ਦੇ ਵਿੱਚ ਮੈਂ ਧੰਨਵਾਦ ਆਖਦਾ ਸਾਡੇ ਵੀਰ ਸੰਧੂ ਸਾਹਿਬ ਦਾ, ਜਿਨ੍ਹਾਂ ਨੇ ਇਹ ਨੇਕ ਉਪਰਾਲਾ ਕੀਤਾ, ਔਰ ਸਾਰੀ ਟੀਮ ਦਾ ਜਿਨ੍ਹਾਂ ਨੇ ਸਹਿਯੋਗ ਕੀਤਾ, ਸ਼ਹਿਰ ਵਾਸੀਆਂ ਦਾ, ਸਾਰਿਆਂ ਦਾ ਧੰਨਵਾਦ, ਸਾਰੀਆਂ ਸੁਸਾਇਟੀਆਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਮੈਂ ਗੁਰਾਇਆ ਬਲੱਡ ਸੇਵਾ ਸੁਸਾਇਟੀ, ਸਾਡੇ ਹੈਪੀ ਮਾਹੀ ਜੀ ਤੇ ਸੰਧੂ ਸਾਹਿਬ, ਇਹਨਾਂ ਦੀ ਸਮੁੱਚੀ ਟੀਮ ਜਿਹੜੀ ਉਹ ਭਲੇ ਦੇ ਲਈ, ਭਲਾਈ ਦੇ ਖੇਤਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿੰਦੇ। ਅੱਜ ਮੈਂ ਇੱਥੇ ਪਹੁੰਚਿਆ ਤਾਂ ਅੱਜ ਕਈ ਸੌ ਦੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੇ ਬਲੱਡ ਡੋਨੇਟ ਕੀਤਾ। ਔਰ ਹੈਪੀ ਜੀ, ਸੰਧੂ ਜੀ, ਇਹਨਾਂ ਨੇ ਅੱਜ ਜਿਹੜਾ ਇਹ ਕੈਂਪ ਹੈ, ਉਹ ਸ਼ਹੀਦ ਭਗਤ ਸਿੰਘ ਜੀ ਦਾ ਅੱਜ ਜਨਮ ਦਿਨ ਹੈ, ਉਸ ਨੂੰ ਸਮਰਪਿਤ ਕਰਦਿਆਂ ਆਪਣਾ ਸੇਵਾ ਵਿੱਚ ਇੱਕ ਤਿਣਕਾ ਯੋਗਦਾਨ ਪਾਉਂਦਿਆਂ ਅੱਜ ਇਹ ਜਿਹੜਾ ਕੈਂਪ ਇੱਥੇ ਲਗਾਇਆ ਗੁਰਾਇਆਂ ਦੇ ਵਿੱਚ। ਔਰ ਇੱਥੇ ਆਉਣ ਤੇ ਮੈਨੂੰ ਪਤਾ ਲੱਗਾ ਕਿ ਇਹ ਸੁਸਾਇਟੀ ਜਿਹੜੀ ਹੈ, ਇਹ ਤੀਜੇ ਚੌਥੇ ਮੰਥ ਜਿਹੜੀ ਹੈ, ਇਹ ਇਹੋ ਜਿਹੇ ਜਿਹੜੇ ਭਲਾਈ ਦੇ ਕੰਮ ਹੈ ਉਹ ਕਰਦੀ ਰਹਿੰਦੀ ਹੈ। ਔਰ ਇੱਥੋਂ ਵੱਖ-ਵੱਖ ਜਿਹੜੀਆਂ ਡਾਕਟਰਸ ਦੀਆਂ ਟੀਮਾਂ ਹਸਪੀਟਲਾਂ ਚੋਂ ਬੁਲਾ ਕੇ ਇਹ ਜਿਹੜੇ ਇਹ ਆਪਣਾ ਜਿਹੜੀ ਸੇਵਾ ਕਰਦੇ ਨੇ। ਔਰ ਇਹ ਜਿਹੜੀ ਸੇਵਾ ਹੈ, ਮੈਂ ਇਹ ਮੰਨਦਾ ਕਿ ਇਹ ਕਿਸੇ ਨੂੰ ਇੱਕ ਜੀਵਨ ਦੇਣ ਦੇ ਬਰਾਬਰ ਹੈ, ਕਿਉਂਕਿ ਜਿਹੜਾ ਖੂਨਦਾਨ ਹੈ ਉਹ ਬਹੁਤ ਵੱਡੀ ਸੇਵਾ ਜਿਹੜੀ ਮੰਨੀ ਗਈ ਹੈ। ਦੇਖੋ, ਜਦੋਂ ਆਪਾਂ ਕਿਸੇ ਨੂੰ ਬਲੱਡ ਡੋਨੇਟ ਕਰਦੇ ਹਾਂ, ਜਿਹੜੇ ਲੋੜਵੰਦ ਮਰੀਜ਼ ਨੇ, ਜਦੋਂ ਡਾਕਟਰਸ ਕਹਿੰਦੇ ਨੇ ਕਿ ਇਹਨਾਂ ਨੂੰ ਬਲੱਡ ਦੀ ਲੋੜ ਹੈ, ਜੇ ਉਹਨਾਂ ਨੂੰ ਮਿਲ ਜਵੇ ਤਾਂ ਠੀਕ ਹੈ, ਕਈ ਵਾਰੀ ਕਈ ਘਟਨਾਵਾਂ ਵੀ ਹੋ ਜਾਂਦੀਆਂ। ਤੇ ਇਹ ਜਿਹੜੇ ਭਰਾ ਨੇ ਸਾਡੇ, ਇਹਨਾਂ ਨੇ ਆਪਣੇ ਜੀਵਨ ਦੇ ਵਿੱਚ ਇੱਕ ਇਸ ਨੂੰ ਲਕਸ਼ ਮੰਨ ਲਿਆ, ਆਪਣੇ ਜੀਵਨ ਦਾ ਇਹ ਫਰਜ਼ ਮੰਨ ਲਿਆ ਕਿ ਮੈਨੂੰ ਵਾਹਿਗੁਰੂ ਨੇ ਇੱਥੇ ਭੇਜਿਆ, ਮੈਂ ਆਪਣਾ ਕਰਮ ਕਰਨਾ। ਸੋ ਇਹਨਾਂ ਦੀ ਬਹੁਤ ਵਧੀਆ ਟੀਮ ਹੈ ਇੱਥੇ, ਔਰ ਇਹਨਾਂ ਨੇ ਮੈਨੂੰ ਕੱਲ੍ਹ ਫੋਨ ਤੇ ਇਨਵਾਈਟ ਕੀਤਾ ਸੀ ਔਰ ਮੈਂ ਵੀ ਅੱਜ ਇੱਥੇ ਹਾਜ਼ਰੀ ਲਾਈ ਔਰ ਮੈਨੂੰ ਇੰਨੀ ਖੁਸ਼ੀ ਹੋਈ ਕਿ ਸਾਡੇ ਸਮਾਜ ਦੇ ਵਿੱਚ ਦੇਖੋ ਕਿੰਨਾ ਇੱਕ ਦੂਸਰੇ ਦੇ ਨਾਲ ਇੱਕ ਪਵਿੱਤਰਤਾ ਦਾ ਰਿਸ਼ਤਾ ਹੈ ਔਰ ਬਲੱਡ ਡੋਨੇਟ ਆਪਣਾ ਜਿਹੜਾ ਸਮਾਂ ਕੱਢ ਕੇ ਜਿਹੜਾ ਕੈਂਪ ਲਗਾਉਂਦੇ ਨੇ ਔਰ ਇਹਨੂੰ ਇੱਕ ਜਗ੍ਹਾ ਇਕੱਠਾ ਕਰ ਲੈਂਦੇ ਨੇ। ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਉੱਥੋਂ ਇਹਨਾਂ ਦੀ ਕਾਲ ਤੇ ਉੱਥੋਂ ਜਿਹੜਾ ਬਲੱਡ ਹੈ, ਉਹ ਬਿਲਕੁਲ 100% ਜਿਹੜਾ ਉਹ ਫ੍ਰੀ ਮਰੀਜ਼ ਤੱਕ ਪਹੁੰਚਦਾ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਇਹੋ ਜਿਹੇ ਜਿਹੜੇ ਭਲਾਈ ਦੇ ਖੇਤਰ ਵਿੱਚ ਸਾਨੂੰ ਜਿਹੜੇ ਕੰਮ ਹੈ, ਉਹ ਕਰਦੇ ਰਹਿਣਾ ਚਾਹੀਦਾ, ਕਿਉਂਕਿ ਵਾਹਿਗੁਰੂ ਨੇ ਜੇਕਰ ਸਾਨੂੰ ਜੀਵਨ ਦਿੱਤਾ ਤਾਂ ਉਹਦਾ ਮਤਲਬ ਇਹੀ ਨਹੀਂ ਕਿ ਆਪਾਂ ਖਾ ਲਿਆ, ਪੀ ਲਿਆ, ਸੌਂ ਲਿਆ, ਫਿਰ ਉੱਠ ਖੜੇ, ਫਿਰ ਉਹੀ ਕੰਮ ਕੀਤਾ। ਜਿਹੜੇ ਲੋਕ ਹੈਪੀ ਜੀ ਔਰ ਸੰਧੂ ਜੀ ਵਰਗੇ ਇਹੋ ਜਿਹੇ ਮਹਾਨ ਕਾਰਜ ਕਰਦੇ ਆ, ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਦਾ। ਔਰ ਸੰਧੂ ਸਾਹਿਬ ਦੀ ਬੇਟੀ ਦਾ ਵੀ ਅੱਜ ਜਨਮ ਦਿਨ ਹੈ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਆਪਣੇ ਅਤੇ ਆਪਣੀ ਪਾਰਟੀ ਵੱਲੋਂ ਵਧਾਈ ਦਿੰਦਾ ਔਰ ਇਸ ਸ਼ਲਾਘਾਯੋਗ ਕਦਮ ਦੀ ਪੂਰੇ ਸਮੁੱਚੇ ਗੁਰਾਇਆਂ ਨੂੰ ਵਧਾਈ ਦਿੰਦਾ। ਹੈਪੀ ਜੀ ਵਰਗੇ ਜਿਹੜੇ ਸਾਡੇ ਭਰਾ ਨੇ, ਇਹ ਹਰ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਨੇ, ਮੇਰਾ ਮੰਨਣਾ ਹੈ, ਤਾਂ ਕਿ ਇੱਕ ਦੂਸਰੇ ਨਾਲ ਪਿਆਰ ਬਣਿਆ ਰਹੇ ਔਰ ਜਿਹੜਾ ਖੂਨ ਹੈ, ਜਿਹੜਾ ਜੀਵਨ ਹੈ, ਦੂਸਰਿਆਂ ਤੱਕ ਜੀਵਨ ਦਾਨ ਖੂਨ ਦੇ ਥਰੂ ਜਿਹੜਾ ਪਹੁੰਚਦਾ, ਉਹ ਬਹੁਤ ਵੱਡੀ ਗੱਲ ਹੈ। ਮੈਂ ਮੰਨਦਾ ਕਿ ਵਾਹਿਗੁਰੂ ਇਹਨਾਂ ਨੂੰ ਬਹੁਤ ਵੱਡੀ ਜਿਹੜੀ ਉਹ ਇਹਨਾਂ ਨੂੰ ਅਸ਼ੀਰਵਾਦ ਦੇਵੇਗਾ, ਕਿਉਂਕਿ ਜਦੋਂ ਕੋਈ ਬੰਦਾ ਨਿਸ਼ਕਾਮ ਸੇਵਾ ਕਰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਦੇ ਕਾਰਜ ਵਾਹਿਗੁਰੂ ਕਿੰਨੇ ਸਵਾਰ ਦਿੰਦਾ। ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਪਹੁੰਚ ਕੇ। ਔਰ ਜਦੋਂ ਵੀ ਕੋਈ ਸਾਨੂੰ ਪਾਰਟੀ ਨੂੰ ਇਹ ਕੋਈ ਸੇਵਾ ਲਾਉਣਗੇ ਤਾਂ ਅਸੀਂ ਦਿਨ ਰਾਤ ਇਹਨਾਂ ਦੇ ਨਾਲ ਖੜੇ ਹਾਂ। ਹਮੇਸ਼ਾ ਸਾਡੀ ਜਿਹੜੀ ਪਾਰਟੀ ਦੀ ਇਹਨਾਂ ਨੂੰ ਸਪੋਰਟ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।